ਪੰਜਾਬ ਅੰਦਰ ਪ੍ਰਵਾਸੀਆਂ ਦਾ ਮੁੱਦਾ ਤੁਸੀਂ ਹਾਜ਼ਰ ਹੋਇਓ ਪ੍ਰਧਾਨਗੀ ਮੰਡਲ ਤੇ ਹਾਜ਼ਰ ਸੱਜਣਾ ਦਾ ਬਹੁਤ ਬਹੁਤ ਸਤਿਕਾਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿਚਾਰਾਂ ਦਾ ਵਖਰੇਵਾ ਹੋਣਾ ਚਾਹੀਦਾ ਤੱਥ ਪਵਿੱਤਰ ਹੁੰਦੇ ਨੇ ਸਾਂਝੇ ਹੁੰਦੇ ਨੇ ਪਰ ਉਹਨਾਂ ਦੀ ਪੇਸ਼ਕਾਰੀ ਕਿਵੇਂ ਹੋਵੇ ਕਿਹੜੇ ਪ੍ਰਸੰਗਟ ਹੋਵੇ ਇੱਥੇ ਆ ਕੇ ਤੁਹਾਡੇ ਸੋਚਣ ਦਾ ਵਿਚਾਰਨ ਦਾ ਬਹੁਤ ਫਰਕ ਪੈਂਦਾ ਮੇਰੇ ਯਾਦ ਆ ਜਦੋਂ ਅਸੀਂ ਵਿਦਿਆਰਥੀ ਜੀਵਨ ਵਿੱਚ ਸੀ ਪੰਜਾਬ ਸਟੂਡੈਂਟ ਯੂਨੀਅਨ ਸਾਡੀ ਜਥੇਬੰਦੀ ਸੀ ਉਹਦਾ ਨਾਰਾ ਕੀ ਸੀ ਨੋ ਟੂ ਚੇਂਜ ਜਿਹੜੀ ਚੀਜ਼ ਨੂੰ ਤੁਸੀਂ ਬਦਲਣਾ ਚਾਹੁੰਦੇ ਹੋ ਪਹਿਲਾਂ ਉਹਦੇ ਬਾਰੇ ਜਾਣੋ ਜਦੋਂ ਤੱਕ ਤੁਸੀਂ ਉਹਦੇ ਬਾਰੇ ਜਾਣਦੇ ਨਹੀਂ ਉਦੋਂ ਤੱਕ ਉਹਨੂੰ ਸਹੀ ਤਰੀਕੇ ਨਾਲ ਬਦਲਿਆ ਨਹੀਂ ਜਾ ਸਕਦਾ ਪ੍ਰਵਾਸ ਦੀ ਸਮੱਸਿਆ ਕੀ ਆ ਇਹਨੂੰ ਸਮਝਣਾ ਜ਼ਰੂਰੀ ਆ ਸਾਡਾ ਦੁਖਾਂਤ ਇਹ ਆ ਦੇਖੋ ਜਾਣਕਾਰੀ ਇੱਕ ਹੋਰ ਚੀਜ਼ ਹੁੰਦੀ ਆ ਅਕਲ ਇੱਕ ਹੋਰ ਚੀਜ਼ ਹੁੰਦੀ ਆ ਜਾਣਕਾਰੀ ਦਾ ਪ੍ਰਸੰਗ ਹੁੰਦਾ ਜੇ ਗੁਰੂ ਨਾਨਕ ਸਾਹਿਬ ਨੇ ਉਸ ਵੇਲੇ ਕਿਹਾ ਨਾ ਨਾਟ ਖਸਮ ਹੱਥ ਕਿਰਤ ਧੱਕੇ ਦੇ ਜੇ ਨਾਨਕ ਸਾਹਿਬ ਨੇ ਉਸ ਵੇਲੇ ਕਿਹਾ ਹਿੰਦੁਸਤਾਨ ਡਰਾਇਆ ਉਹਨਾਂ ਦੇ ਅਰਥ ਉਸ ਵੇਲੇ ਦੇ ਪ੍ਰਸੰਗ ਵਿੱਚ ਸੀ ਇਤਿਹਾਸ ਤੋਂ ਸਬਕ ਸਿੱਖੇ ਜਾਂਦੇ ਨੇ ਪ੍ਰੇਰਣਾ ਲਈ ਜਾਂਦੀ ਆ ਨਕਲ ਨਹੀਂ ਮਾਰੀ ਜਾਂਦੀ ਇਤਿਹਾਸ ਤੋਂ ਬਦਲਦੀ ਹਾਲਤ 'ਚ ਬਹੁਤ ਕੁਝ ਬਦਲਿਆ ਜਾਂਦਾ ਗੁਰੂ ਸਹਿਬਾਨ ਦੀ ਉਦਾਹਰਨ ਪ੍ਰਤੱਖਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਦਾ ਸਫਰ ਦੇਖੋ ਤਬਦੀਲੀਆਂ ਕਿੰਨੀਆਂ ਆਉਂ ਦੇਖੋ ਤੇ ਆਖਰ ਦੇ ਵਿੱਚ ਫਿਰ ਇਹੀ ਕਿਹਾ ਨਾ ਵੀ ਦੇ ਧਾਰੀ ਗੁਰੂ ਤੋਂ ਮੁਕਤੀ ਦੀ ਲੋੜਾ ਆ ਮਾਰਕਸੇ ਦਾ ਸਾਡੇ ਲਈ ਗੁਰਬਾਣੀ ਇਹਦੀ ਰੋਸ਼ਨੀ ਚ ਤੁਸੀਂ ਅੱਗੇ ਵਧੋ ਸੋ ਬਾਹਰਲੇ ਦੇਸ਼ਾਂ ਚ ਪ੍ਰਵਾਸ ਦੀ ਸਮੱਸਿਆ ਬਿਲਕੁਲ ਵੱਖਰੀ ਹੈ ਮੇਰੇ ਦੋਨੇ ਬੱਚੇ ਕੈਨੇਡਾ ਗਏ ਨੇ ਬੀ ਟੈਕ ਕਰਕੇ ਗਏ ਨੇ ਜਦੋਂ ਵੀਜ਼ਾ ਲੱਗਿਆ ਉਦੋਂ ਪੁਲਿਸ ਵੈਰੀਫਿਕੇਸ਼ਨ ਆਈ ਤਿੰਨ ਸਾਲਾਂ ਬਾਅਦ ਪੀਆਰ ਅਪਲਾਈ ਕੀਤੀ ਉਦੋਂ ਪਹਿਲਾਂ ਕਰੇ ਨਹੀਂ ਸਕਦੇ ਤੁਸੀਂ ਪੀਆਰ ਅਪਲਾਈ ਕਰਨ ਖਾਤਰ ਸਿਰਫ ਰਹਿਣ ਖਾਤਰ ਵੋਟ ਖਾਤਰ ਨਹੀਂ ਜੇ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਆਹ ਸ਼ਰਤਾਂ ਪੂਰੀਆਂ ਹੋਣਗੀਆਂ ਤਾਂ ਪੀਆਰ ਮਿਲੀ 10 ਸਾਲਾਂ ਬਾਅਦ 11 ਸਾਲਾਂ ਬਾਅਦ 11 ਚ ਗਿਆ ਸੀ ਬੇਟਾ ਮੇਰਾ ਪਹਿਲਾ ਦੂਜਾ ਬਾਅਦ ਚ ਗਿਆ ਉਹਨਾਂ ਨੇ ਸਿਟੀਜ਼ਨਸ਼ਿਪ ਅਪਲਾਈ ਕੀਤੀ ਫੇਰ ਉਹਨੂੰ ਘੇਰੀ ਹੋਈ ਇੱਥੇ ਫੇਰ ਉਹਨਾਂ ਨੂੰ ਵੋਟ ਦਾ ਹੱਕ ਮਿਲਿਆ ਵੱਖੋ ਵੱਖਰੇ ਦੇਸ਼ਾਂ ਦੇ ਵੱਖਰੋ ਵੱਖਰੇ ਨਿਜਮ ਨੇ ਪਰ ਆਪਾਂ ਇਹ ਵੇਖਦੇ ਆ ਨਾ ਅਮਰੀਕਾ 'ਚ ਵੀ ਪੈ ਰਿਹਾ ਕਚੋਲਾਗਾ ਹੁਣ ਅਮਰੀਕਾ ਦੇ ਕੱਪ ਦੇ ਨਿਜਮ ਨੇ ਜੀ ਜਿਹੜੇ ਬੰਦੇ 2 ਨੰਬਰ 'ਚ ਗਏ ਹੋਏ ਨੇ ਗੈਰ ਕਾਨੂੰਨੀ ਗਏ ਹੋਏ ਨੇ ਚਾਹੇ ਉਹ ਸਿੱਖ ਨੇ ਚਾਹੇ ਕੇਰਲਾ ਵਾਲੇ ਨੇ ਜਦੋਂ ਉਹਨਾਂ ਤੇ ਉਹ ਕਾਨੂੰਨ ਵਰਤਦੇ ਨੇ ਅਸੀਂ ਉਹਦਾ ਪੋਜੀਸ਼ਨ ਹੋਰ ਲੈ ਲੈਨੇ ਨਹੀਂ ਜੀ ਨਰਮੀ ਵਰਤੋ ਜੀ ਖਿਆਲ ਰੱਖਣਾ ਚਾਹੀਦਾ ਜੀ ਇਹ ਤਾਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ ਜੀ ਕੰਮ ਕਰਦਾ ਜੀ ਅਸੂਲੀ ਪਹੁੰਚ ਸਾਨੂੰ ਅਪਣਾਉਣੀ ਚਾਹੀਦੀ ਹੈ ਮੁਲਕ ਸਾਡਾ ਕੀ ਆ ਸਾਡਾ ਸਭ ਤੋਂ ਵੱਡਾ ਰੌਲਾ ਇਹ ਆ ਵੀ ਸਾਡਾ ਮੁਲਕ ਕੀ ਆ ਇਹਨੂੰ ਸਮਝਣ ਬਾਰੇ ਸਾਡੇ ਮਤ ਭੇਦਨੇ ਵੱਡੇ ਛੋਟੇ ਨਹੀਂ ਇਹ ਮੁਲਕ ਨੂੰ ਬਣਨਾ ਕੀ ਚਾਹੀਦਾ ਇੱਥੇ ਵੀ ਮਤ ਭੇਦਨੇ ਬੜਾਇਆ ਕੀ ਜਾ ਰਿਹਾ ਇੱਥੇ ਵੀ ਮਤ ਭੇਦ ਨਹੀਂ ਸਮਾ ਘਟਾ ਤੁਸੀਂ ਸਾਰੇ ਸਮਝਦਾਰੋਂ ਮੈਂ ਵਿਆਖਿਆ ਨਹੀਂ ਕਰਦਾ ਕਿਉਂਕਿ ਇੱਕ ਇਤਿਹਾਸ ਦੇ ਵਿੱਚ ਭਰਤ ਰਾਜਾ ਰਿਹਾ ਇੰਡੀਆ ਇਹਦੇ ਯੂਨੀਅਨ ਆਫ ਸਟੇਟਸ ਇਹ ਰਾਜਾਂ ਦਾ ਸੰਘਾ ਮੁਲਕ ਨੇ ਰਾਜ ਨਹੀਂ ਬਣਾਏ ਰਾਜਾਂ ਨੇ ਮੁਲਕ ਬਣਾਇਆ ਇਸ ਕਰਕੇ ਰਾਜਾਂ ਦੇ ਅਧਿਕਾਰ ਇਹ ਨੇ ਸਾਂਝੀ ਸੂਚੀ ਇਹ ਆ ਕੇਂਦਰੀ ਸੂਚੀ ਇਹ ਆ ਫੇਰ ਕਿਹਾ ਗਿਆ ਫੁੱਲਾਂ ਦਾ ਗੁਲਦਸਤਾ ਫੇਰ ਕਿਹਾ ਗਿਆ ਅਨੇਕਤਾ ਚ ਇਕਤਾ ਅਜ ਬਣ ਕੀ ਗਿਆ ਜਰਾ ਧਿਆਨ ਮਾਰੋ ਇਕਤਾ ਚ ਅਨੇਕਤਾ ਸਾਰਾ ਉਲਟਾਤਾ ਫੁੱਲਾਂ ਦਾ ਗੁਲਦਸਤਾ ਜਿਹੜਾ ਇਹਨੂੰ ਭਗਵੀ ਚਟਣੀ ਬਣਾਉਣ ਲਈ ਸਾਰੀਆਂ ਨੀਤੀਆਂ ਪਾਲਸੀਆਂ ਨੇ ਹੁਣ ਅਸੀਂ ਇੱਕ ਸੋਖਾ ਢੰਗ ਲੱਭ ਲਿਆ ਸਾਜਿਸ਼ਾਂ ਮਿਲੀ ਮੁਕਤਾ ਯਾਰ ਚਾਹੇ ਸਾਜਿਸ਼ਾ ਚਾਹੇ ਮਿਲੀ ਭੁਗਤਾ ਚਾਹੇ ਵੋਟ ਸਿਆਸਤਾ ਉਹ ਕਿਸੇ ਤੌਰ ਤਰੀਕੇ ਨਾਲ ਹੀ ਪੂਰੀ ਹੋਊ ਨਾ ਜਦੋਂ ਥੋੜੀ ਸਮਝਾਵਾ ਮਲੇ ਬਾਰੇ ਉਹੀ ਇੰਨੀ ਖਿੰਡੀ ਹੋਈ ਆ ਤੁਸੀਂ ਉਹਦੇ ਬਾਰੇ ਗੱਲ ਨਹੀਂ ਕਰ ਸਕਦੇ ਜਦੋਂ ਇਹ ਨਾਰਾ ਲੱਗਿਆ ਕਸ਼ਮੀਰ ਤੋਂ ਕੰਨਿਆ ਕਮਰੀ ਤੱਕ ਭਾਰਤਿਕ ਹੈ ਤੁਹਾਨੂੰ ਲੱਗਦਾ ਲੋਕਾਂ ਨੂੰ ਪਤਾ ਨਹੀਂ ਸੀ ਵੀ ਇੱਕ ਹੈ ਇਹ ਕੋਈ ਰੋਲੇ ਵਾਲੀ ਗੱਲ ਸੀ ਵੀ ਇਹ ਦੱਸ ਰਹੇ ਨੇ ਵੀ ਕਸ਼ਮੀਰ ਤੋਂ ਕੰਨਿਆ ਕੁਵਾਰੀ ਤੱਕ ਭਾਰਤਿਕ ਹੈ। ਉਦੋਂ ਸਾਰਾ ਆਧਾਰ ਤਿਆਰ ਕੀਤਾ ਜਾ ਰਿਹਾ ਸੀ। ਇੱਕ ਮੁਲਕ, ਇੱਕ ਟੈਕਸ, ਇੱਕ ਰਾਸ਼ਨ ਕਾਰਡ ਜੋ ਮਰਜ਼ੀ ਕਰੋ ਇਹ ਕਿੱਥੋਂ ਆ ਗਿਆ ਜੀ? ਕੋਈ ਅਧਿ ਅਧਿਕਾਰ ਨਹੀਂ ਸਾਰੀਆਂ ਗੱਲਾਂ ਨੇ। ਆਪਾਂ ਵੀ ਉਸੇ ਰਾਤ ਚੱਲੀਏ। ਆਨੰਦਪੁਰ ਦੇ ਮਤੇ ਵਾਲੇ ਨੇ ਸਭ ਤੋਂ ਪਹਿਲਾਂ ਗੁੱਠਾ ਲਾਇਆ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਦੇ। ਕੌਮਖਤਿਆਰੀ ਵਾਲੇ ਕਿੱਥੇ ਸੀ ਸੋ ਇੱਕ ਲੰਮੇ ਸਮੇਂ ਚ ਨੀਤੀਆਂ ਪਾਲਸੀਆਂ ਆਈਆਂ ਨੇ ਇਹਨੂੰ ਹੁਣ ਭਗਮੀ ਚਟਣੀ ਬਣਾਉਣ ਤੇ ਨਾ ਦੋ ਤਿੰਨ ਦਿੱਕਤਾਂ ਵੱਡੀਆਂ ਨੇ ਇੱਕ ਤਾਂ ਇਹੋ ਜੇ ਸੂਬੇ ਨੇ ਜਿੱਥੇ ਧਾਰਮਿਕ ਘੱਟ ਗਿਣਤੀਆਂ ਬਹੁਤ ਗਿਣਤੀ ਚ ਨੇ ਜੰਮੂ ਕਸ਼ਮੀਰ ਆ ਪੰਜਾਬ ਆ ਇੱਕ ਇਹੋ ਜੀ ਸਮੱਸਿਆ ਉੱਤਰੀ ਪੂਰਬੀ ਰਾਜਾਂ ਚ ਕਿਸੇ ਡਾਕਟਰ ਗਰਗ ਸਾਹਿਬ ਦੀ ਗੱਲ ਬਿਲਕੁਲ ਠੀਕਾ ਕਿਸੇ ਰਾਜ ਦੀ ਤੁਲਨਾ ਦੂਜੇ ਰਾਜ ਨਾਲ ਨਹੀਂ ਕੀਤੀ ਜਾਂਦੀ ਕਿਉਂਕਿ ਵਿਕਾਸ ਦੇ ਪੜਾ ਤੇ ਪੰਜਾਬ ਕਿੱਥੇ ਪਹੁੰਚਿਆ ਹੋਇਆ ਬਿਹਾਰ ਕਿੱਥੇ ਖੜਾ ਕੇਰਲਾ ਕਿਤੇ ਮਾਮਲਿਆਂ 'ਚ ਕਿਤੇ ਆ ਗੁਜਰਾਤ ਕਿਤੇ ਆ ਹਰ ਇੱਕ ਦੀਆਂ ਆਪਣੀਆਂ ਵੱਖਰੀਆਂ ਵਿਸ਼ੇਸ਼ਤਾਵਾਂ ਨੇ ਸੋ ਇੱਥੇ ਪੰਜਾਬ 'ਚ ਪ੍ਰਵਾਸ ਵੱਧ ਹੋਣੀ ਹੋਣੀ ਹੁਣਾਸ ਕਿਉਂਕਿ ਜਦੋਂ ਇੱਥੇ ਵਿਕਾਸ ਹੋਇਆ ਬਾਹਰਲੇ ਦੇਸ਼ ਜੋਰ ਨਾਲ ਲੈਣ ਇਮੀਗ੍ਰੇਸ਼ਨ ਰੋਕ ਨਹੀਂ ਸਕਦੇ ਕੈਨੇਡਾ ਇੰਗਲੈਂਡ ਇਹਨਾਂ ਨੂੰ ਸਰਦੇ ਨਹੀਂ ਇਮੀਗ੍ਰੇਸ਼ਨ ਬਿਨਾ ਪਰ ਉਹਨਾਂ ਦੇ ਹੱਥ ਵਿੱਚ ਕੰਟਰੋਲ ਆ ਵਿਸ਼ਿਆਸੀ ਤੌਰ ਤੇ ਇਹਨਾਂ ਦਾ ਐਡਾ ਦਖਲ ਨਾ ਹੋ ਜੇ ਇਹ ਸਾਰੇ ਕਹੇ ਦੇ ਬਾਵਜੂਦ ਆਪਾਂ ਕੈਨੇਡਾ ਜਾ ਕੇ ਆਉਨੇ ਆ ਹੁਣ ਕਈ ਕਹਿੰਦੇ ਹੁੰਦੇ ਆ ਉਹ ਯਾਰ ਉੱਥੇ ਤਾਂ ਐਂ ਲੱਗਦਾ ਜਿਵੇਂ ਸਾਰੇ ਹੀ ਪੰਜਾਬ ਆ ਗੀਤ ਚੱਲਦੇ ਨੇ ਜਿੱਥੇ ਜਾਣ ਪੰਜਾਬੀ ਉੱਥੇ ਨਵਾਂ ਪੰਜਾਬ ਬਸਾ ਲੈਂਦੇ ਆ ਜੇ ਜੁਪੀ ਬਿਹਾਰੀਆਂ ਨੇ ਕਿਸੇ ਤਿਉਹਾਰ ਤੇ ਜਲੂਸ ਕੱਢ ਲਿਆ ਮਗਲ ਅਸੀਂ ਉੱਚੀ ਉੱਚੀ ਰੌਲਾ ਪਾਉਣ ਲੱਗੇ ਇੱਥੇ ਆ ਨਿਕਲਣ ਲੱਗੇ ਤੇ ਵਾਰਲ ਦੇਸ਼ਾਂ ਤੋਂ ਸਿੱਖ ਪਰੇਡਾਂ ਕਿਵੇਂ ਨਿਕਲਦੀਆਂ ਨੇ ਜੀ ਸੰਤੁਲਨ ਦੇ ਵਿੱਚ ਰੱਖ ਕੇ ਦੇਖਣ ਦੀ ਲੋੜ ਆ ਸੋ ਭਈਏ ਪੰਜਾਬੋ ਪੰਜਾਬ ਬਚਾਓ ਇਹ ਐਡਾ ਖਤਰਨਾਕ ਨਾਰਾ ਪੈਰੋਂ ਤਾਂ ਦੇਖੋ ਆਪਾਂ ਉਹਨੂੰ ਆਪਾਂ ਨੂੰ ਉਹਨਾਂ ਨੇ ਪਹਿਲੀ ਹੀ ਉਖੇੜ ਲਿਆ ਪੰਜਾਬ ਪੈਰੋਂ ਉਖੜ ਗਿਆ ਇਸੇ ਕਰਕੇ ਬਰੋਲਿਆਂ ਦੀ ਸਿਆਸਤ ਦੇ ਵਿੱਚ ਝੁੱਲੇ ਲੈਂਦਾ ਇਹਨੂੰ ਭੁਲੇਖਾ ਰਹਿੰਦਾ ਵੀ ਆਪ ਰੋਲਾ ਜਿਹੜਾ ਨੇਰੀ ਬਣ ਜੂ ਬਰੋਲੇ ਨੇਰੀ ਨਹੀਂ ਬਣਦੇ ਹੁੰਦੇ ਉਹ ਹੋਰ ਅਖਾੜ ਪੈਦਾ ਕਰਦੇ ਹੁੰਦੇ ਨੇ ਸੋ ਬੰਿਆਂ ਬਿਨਾ ਬਈ ਇਹ ਨਾ ਕਹੋ ਤੁਸੀਂ ਪ੍ਰਵਾਸੀ ਕਹੋ ਪ੍ਰਵਾਸੀਆਂ ਦੀ ਵੀ ਵੱਖਰੀ ਵੱਖਰੀ ਕਿਸਮ ਆ ਜਿਵੇਂ ਅਜੀਪਾਲ ਬਰਾੜ ਨੇ ਕਿਹਾ ਉਸ ਤਰ੍ਹਾਂ ਦੀ ਕਮਿਊਨਿਟੀ ਉਹ ਉਸ ਤਰ੍ਹਾਂ ਦੀ ਨਹੀਂ ਹੈ ਦੇਖੋ ਵੇ ਵੱਡੀ ਗਿਣਤੀ ਚ ਲੋਕ ਜਾਣਗੇ ਉੱਥੇ ਕ੍ਰਾਈਮ ਜਾਊਗਾ ਇਹ ਤਾਂ ਤੁਸੀਂ ਮੁੱਕਰ ਨਹੀਂ ਸਕਦੇ ਜਿਹੜੀ ਇਹ ਗੱਲ ਆ ਨਾ ਬੀਜੇ ਇੱਥੇ ਬਈਆਂ ਨੂੰ ਆਏ ਹੋ ਤੂੰ ਬਾਹਰ ਲਿਆਂ ਨੂੰ ਸੇਕ ਲੱਗੂ ਇਹ ਲੌਜਿਕ ਕੀ ਆ ਜੀ ਕਿਉਂ ਲੱਗੂ ਸੇਕ ਤੁਸੀਂ ਇੱਕ ਬਣਾਇਆ ਹੋਇਆ ਨਾ ਚੱਕਰ ਜੇ ਪੰਜਾਬੀ ਬਾਹਰ ਗਏ ਨੇ ਜਿੰਨਿ ਇੱਕ ਮੇਰੀ ਜਾਣਕਾਰੀ ਆ ਲੇਬਰ ਕਰਨ ਨਹੀਂ ਕੋਈ ਗਿਆ ਕਾਰੋਬਾਰੀ ਗਏ ਨੇ ਕਿਤੇ ਵੀ ਉਹਨਾਂ ਦੀ ਇਹੀ ਜਿਹੀ ਗਿਣਤੀ ਨਹੀਂ ਵੀ ਉਸ ਸੂਬੇ ਦੀ ਸਿਆਸਤ ਨੂੰ ਆਰਥਿਕਤਾ ਨੂੰ ਕਲਚਰ ਨੂੰ ਬੋਲੀ ਨੂੰ ਸਭਿਆਚਾਰ ਨੂੰ ਕਿਸੇ ਤਰ੍ਹਾਂ ਪ੍ਰਭਾਵਿਤ ਕਰ ਸਕਣਾ ਨਹੀਂ ਹੈ ਲੈ ਕੇ ਗਏ ਨੇ ਸਿੱਖਾਂ ਨੂੰ ਸਮਾਂ ਤੇ ਇਹ ਜਿਹੇ ਹਾਲਤ ਬਣਾ ਰਹੇ ਨੇ ਵੀ ਵਾਪਸ ਜਾਓ ਗੁਜਰਾਤ ਵਾਂਗੂ ਜਾਂ ਯੂਪੀ ਦੇ ਵਿੱਚ ਵੀ ਇੰਨਾ ਜਿਹਾ ਲਾ ਰਹੀਆਂ ਨੇ ਵੀ ਉਹ ਜ਼ਮੀਨਾਂ ਪੱਕੀਆਂ ਤੁਹਾਨੂੰ ਨਹੀਂ ਗਾ ਬਦਲਣੀਆਂ ਸੋ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਈ ਵੀ ਡਾਕਟਰ ਗਰਗ ਦੀ ਬਿਲਕੁਲ ਗੱਲ ਵੱਖਰੀ ਆ ਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਉਹਦੀ 180 ਡਰਜੇ ਉਲਟਾ ਉਹ ਕਹੀ ਜਾਂਦੇ ਨੇ ਮੈਂ ਤਾਂ ਗਰਭਸਾ ਵਾਲੀਓ ਗੱਲ ਕਰ ਰਹੇ ਹਾਂ ਫਰਕ ਹੈਗੇ ਨੇ ਹੁਣ ਇੱਕ ਹੋਰ ਸਾਡੇ ਸੱਜਣ ਨੇ ਬਈ ਇੱਥੇ ਨਾ ਇੱਕ ਦੂਜੇ ਦੀ ਕਾਟ ਨਹੀਂ ਕਰਨੀ ਚਾਹੀਦੀ ਤੋ ਦੂਜੇ ਦੇ ਹੱਕ ਦਾ ਸਨਮਾਨ ਕਰੋ ਮੇਰੀ رائے ਇਹ ਆ ਕਿ ਪ੍ਰਵਾਸ ਨੂੰ ਨਿਯਮਿਤ ਕੀਤਾ ਜਾਣਾ ਚਾਹੀਦਾ ਕਿਉਂਕਿ ਇਹ ਦੇਸ਼ਾਂ ਦਾ ਦੇਸ਼ ਆ ਜਦੋਂ ਤੱਕ ਤੁਸੀਂ ਇਹ ਨਹੀਂ ਸਮਝਦੇ ਭਾਰਤ ਦੇਸ਼ਾਂ ਦਾ ਦੇਸ਼ ਆ ਇਸ ਕਰ ਠੀਕ ਹੈ ਕਿੰ ਘਾਰਾ ਕਿਤੇ ਵੀ ਜਾ ਸਕਦੇ ਹੋ ਕੰਮ ਕਰ ਸਕਦੇ ਹੋ ਐ ਕਰ ਸਕਦੇ ਹੋ ਕਈਆਂ ਥਾਂ ਤੇ ਉਹਨਾਂ ਨੇ ਇਹ ਮਾੜੀ ਮੁੱਠੀਆ ਸਹੂਲਤਾ ਦਿੱਤੀਆਂ ਹੋਈਆਂ ਨੇ ਪਰ ਨਾਲ ਦੂਜੀ ਗੱਲ ਵੀ ਹੈ ਨਾ ਇਹ ਫੁੱਲਾਂ ਦਾ ਗੁਲਦਸਤਾ ਜਿੱਥੋਂ ਤੱਕ ਮੇਰੀ ਯਾਦਦਾਸ਼ਤ ਹੈ ਇਹ ਸਵਾਲ ਨਾ ਜੇ ਤੁਸੀਂ ਸੰਵਿਧਾਨ ਲਈ ਬੈਸਾਂ ਚੱਲੀਆਂ ਉਹ ਪੜੋ ਮੈਂ ਮੈਂ ਵੀ ਨਹੀਂ ਵਾਲੀਆਂ ਪੜੀਆਂ ਪਰ ਜਿਹੜੇ ਬੰਦੇ ਹਮੀਰ ਸਿੰਘ ਆ ਗਰਗ ਸਾਹਾਵਾ ਹੋਰ ਬੋਲਦੇ ਨੇ ਮੈਨੂੰ ਪਤਾ ਵੀ ਉਹ ਤੱਥ ਨਹੀਂ ਗਲਤ ਪੇਸ਼ ਕਰਦੇ ਉੱਥੇ ਇਹ ਗੱਲਾਂ ਸਾਰੀਆਂ ਵਿਚਾਰੀਆਂ ਗਈਆਂ ਨੇ ਮਤਲਬ ਆਉਣ ਵਾਲੇ ਸਮੇਂ 'ਚ ਕੀ ਹੋ ਰਿਹਾ ਜਦੋਂ ਰਾਜ ਸਭਾ ਬਣਾਈਆ ਤਿੰਨ ਸੂਚੀਆਂ ਬਣਾਈਆਂ ਨੇ ਅਧਿਕਾਰਾਂ ਦੀਆਂ ਰਾਜ ਸਭਾ ਬਣਾਈਆ ਵੀ ਰਾਜਾਂ ਦਾ ਸਦਨਾ ਡਾਕਟਰ ਗਾਂਧੀ ਸਾਹਿਬ ਉੱਥੇ ਵਿਚਰਦੇ ਨੇ ਕਿਸੇ ਵੇਲੇ ਹੁੰਦਾ ਵੀ ਜੇ ਕਿਸੇ ਪਾਰਟੀ ਦੀ ਰਾਜ ਸਭਾ 'ਚ ਬਹੁਤ ਸੰਮਤੀ ਨਾ ਹੋਵੇ ਆਰਥਿਕ ਬਿੱਲ ਤੋਂ ਬਿਨਾਂ ਤਾਂ ਕੋਈ ਦੂਜਾ ਬਿੱਲ ਪਾਸ ਨਹੀਂ ਸੀ ਹੋ ਸਕਦਾ ਕਿਉਂ ਉਹ ਉੱਥੇ ਰਾਜਾਂ ਦੇ ਨੁਮਾਇੰਦੇ ਚੁਣ ਕੇ ਜਾਂਦੇ ਸੀ ਹੌਲੀ ਹੌਲੀ ਕੀ ਹੋਇਆ ਰਾਜ ਸਭਾ ਦਾ ਮੈਂਬਰ ਕੌਣ ਬਣ ਸਕਦਾ ਉਹਦੀਆਂ ਯੋਗਤਾਵਾਂ ਵੀ ਬਦਲਤੀਆਂ ਹੁਣ ਰਾਗਮ ਚੱਡੇ ਵਰਗਿਆਂ ਨੂੰ ਤੇ ਲਵਲੀ ਵਾਲੇ ਠੱਗਾਂ ਨੂੰ ਤੇ ਉਹਨਾਂ ਨੂੰ ਜਾਇਜ਼ ਠਹਿਰਾਉਣ ਲਈ ਬਲਮੋਣ ਸਿੰਘ ਕੀ ਸ਼ਾਂਤ ਹੋਇਆ ਨਹੀਂ ਲੈ ਦੁੱਤ ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ ਮਤਲਬ ਤੁਸੀਂ ਕਈ ਵਾਰ ਲੋਡ ਹੁੰਦੀਆਂ ਮੁਲਕਾਂ ਨੂੰ ਇੰਨੀਆਂ ਜਿਹਾ ਰਾਜ ਸਭਾ ਦੇ ਜਿਹੜੇ 12 ਮੈਂਬਰ ਨਾਮਿਨੇਟ ਕਰਦਾ ਰਾਸ਼ਟਰਪਤੀ ਉਹਦਾ ਇੱਕ ਆਧਾਰ ਆ ਜੇ ਨਾਮ ਹੀ ਜਿੱਤਦਾ ਮਨਮੋਹਨ ਸਿੰਘ ਉਹਨੂੰ ਰਾਸ਼ਟਰਪਤੀ ਨਾਮਿਨੇਟ ਕਰ ਦਿੰਦਾ ਮੇਰੇ ਖਿਆਲ ਤਾਂ ਫੇਰ ਵੀ ਉਹਨਾਂ ਦੇ ਬਰਾਬਰ ਹੱਕ ਹੁੰਦੇ ਕਿਸੇ ਰਾਜ ਦਾ ਪਛਿੰਦਾ ਬਣਨ ਲਈ ਵੋਟ ਬਣ ਲਈ ਕਿਹੜੇ ਨਿਯਮ ਸੀ ਭਲਾ ਪਹਿਲਾਂ ਜੇ ਤੁਸੀਂ ਕਿਸੇ ਰਾਜ ਦਾ 10 ਸਾਲ ਪੱਕਾ ਵਸੇਬਾ ਨਹੀਂ ਰੱਖਦੇ ਤੁਸੀਂ ਉਹ ਸੂਬੇ ਤੋਂ ਰਾਜ ਸਭਾ ਦਾ ਮੈਂਬਰ ਨਹੀਂ ਬਣ ਸਕਦੇ ਹੁਣ ਜਰਨੈਲ ਸਿੰਘ ਨੇ ਦਿੱਲੀੋਂ ਅਸਤੀਫਾ ਦਿੱਤਾ ਹਲਾ ਕੇ ਲੰਬੀ ਤੋਂ ਚੋਣ ਵੀ ਲੜ ਲਈ ਸੋ ਨਿਜਮਾ 'ਚ ਬਦਲਾ ਕੀਤਾ ਗਿਆ ਜਿਹੜੀਆਂ ਗੱਲਾਂ ਕਾਨੂੰਨ ਅਨੁਸਾਰ ਹੱਲ ਕੀਤੀਆਂ ਜਾ ਸਕਦੀਆਂ ਅਜੇਪਾਲ ਬਰਾੜ ਨੇ ਗੱਲ ਕੀਤੀ ਆ ਉਹ ਨਿਜਮਾ ਨੂੰ ਲਾਗੂ ਕਰਾਉਣ ਲਈ ਯਤਨਸ਼ੀਲ ਹੋਣਾ ਚਾਹੀਦਾ ਜਿਹੜੀਆਂ ਗੱਲਾਂ ਨਵੇਂ ਨਿਜਮ ਬਣਾਉਣ ਦੀ ਲੋੜ ਆ ਉਹਨਾਂ ਲਈ ਸਾਨੂੰ ਲੜਨਾ ਪੈਣਾ ਤੋ ਇਹ ਪੇਸ਼ ਕਰਨਾ ਕਿ ਪੰਨਿਆਂ ਨੇ ਪੰਜਾਬ ਨੂੰ ਉਜਾੜਿਆ ਇਹਦਾ ਮਤਲਬ ਸਾਰਿਆਂ ਨੂੰ ਇਹ ਬਰੀ ਕਰਤਾ ਜਿਨ੍ਹਾਂ ਖਿਲਾਫ ਹੁਣ ਤੱਕ ਲੜਦੇ ਰਿਹਾ ਇਹ ਨਾ ਇਹਨਾਂ ਦੇ ਨਾਲ ਹੀ ਉਜੜਿਆ ਨਾ ਇਹਨਾਂ ਨੂੰ ਭੇਜਣ ਦੇ ਨਾਲ ਵਸਣਾ ਸਖੀ ਅਪਾਧਾਰਨ ਦੇ ਦਿੰਦੇ ਨੇ ਟੁੱਟਮੀ ਸਭੇ ਸਾਂਝੀ ਵਾਲਸ ਦੇਣ ਹਾਂਜੀ ਇਹਦਾ ਮਤਲਬ ਆ ਸਾਡੇ ਨਾਲ ਕੋਈ ਬੈਰ ਨਹੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਸਾਂਝੀ ਵਾਲਾ ਦਾ ਮਤਲਬ ਹੈ ਇਹ ਨਹੀਂ ਤੁਹਾਡੇ ਤਿੰਨ ਕਮਰੇ ਨੇ ਇੱਕ ਚਾਹ ਜਾ ਕੇ ਆ ਕੇ ਵੇਜੇ ਕੋਈ ਆਪਾਂ ਕਹਿ ਦੀ ਹਾਂ ਜੀ ਠੀਕ ਆ ਕਿਉਂਕਿ ਸਭੇ ਸਾਂਝੀ ਵਾਲਾ ਜੀ ਤੁਸੀਂ ਦੂਜੇ ਦੀ ਹਮਾਇਤ ਤਾਂ ਹੀ ਕਰ ਸਕਦੇ ਹੋ ਜੇ ਤੁਸੀਂ ਉਹ ਸਮਰੱਥਾ ਹਾਸਲ ਕਰੋਗੇ ਸੋ ਆਰਥਿਕਤਾ ਸਾਡੀ ਬਦਲੀ ਦੇਖੋ ਬਾਕੀ ਦਾ ਪੰਜਾਬ ਦਾ ਜੋ ਹਾਲ ਕੀਤਾ ਇਹਦੇ ਲਈ ਸਾਡੇ ਸਿਆਸਤਦਾਨ ਜ਼ਿੰਮੇਵਾਰ ਨੇ ਸਿਰਫ ਇੱਕੋ ਨੁਕਤਾ ਸੱਤਾ ਪ੍ਰਾਪਤ ਕਰਨੀਆਂ ਪੈਸੇ ਕਮਾਉਣੇ ਆ ਨਿੱਜ ਪ੍ਰਸਤ ਪਰਿਵਾਰ ਪ੍ਰਸਤ ਪੁਰਪਾਰ ਪ੍ਰਸਤ ਪਰ ਕਹਿਣ ਨੂੰ ਕਹਿੰਦਾ ਸੀ ਪੀਆਈ ਨੇ ਵੀ ਮਤਾ ਪਾਸ ਕਰਤਾ ਬਾਗਾ ਬਾਰਡਰ ਵੀ ਖੁੱਲਣਾ ਚਾਹੀਦਾ ਜੀ ਚੰਡੀਗੜ੍ਹ ਵੀ ਮਿਲਣਾ ਚਾਹੀਦਾ ਜੀ ਪਾਣੀ ਵੀ ਹੋਣਾ ਚਾਹੀਦਾ ਜਦੋਂ ਸਾਰਾ ਕੁਝ ਗਵਾ ਲਿਆ ਫਿਰ ਇਹ ਨਾ ਮਤਿਆਂ ਦਾ ਹੁਣ ਕੀ ਇੰਤ ਹੈ ਸੋ ਫੈਡਰਲ ਢਾਂਚੇ ਲਈ ਫੈਡਰਲ ਸਿਆਸਤ ਲਈ ਸੰਤ ਜਰਨੈਲ ਸਿੰਘ ਨੇ ਵੀ ਕਿਹਾ ਸੀ ਭਾਰਤ ਨਾਲ ਰਹਿਣਾ ਚਾਹੁੰਦੇ ਆ ਬਰਾਬਰ ਦੇ ਸ਼ਹਿਰੀ ਬਣ ਕੇ ਚਾਹੁੰਦੇ ਆ ਗੁਲਾਮ ਨਹੀਂ ਬਾਕੀ ਜ਼ੁਬੇ ਵੀ ਗੁਲਾਮ ਨੇ ਮੋਦੀ ਦੇ ਖਿਲਾਫ ਜਿਹੜੇ ਮੋਦੀ ਨੂੰ ਹਾਰ ਦੇ ਰਹੇ ਨੇ ਉਹ ਹਿੰਦੂ ਨਹੀਂ ਸਿੱਖਾਂ ਤੇ ਮੁਸਲਮਾਨਾਂ ਕਰਕੇ ਐਤਕੀ ਮੋਦੀ ਹਿੰਦੀ ਵੇਦ ਕੋ ਰਗੜ ਗਿਆ ਸਭ ਤੋਂ ਵੱਧ ਜਿੱਥੇ ਵੱਡੇ ਧਾਰਮਿਕ ਸਥਾਨ ਤੇ ਉਹਨਾਂ ਦੇ ਉੱਥੇ ਐਮਪੀ ਹਾਰੇ ਨੇ ਸੋ ਇਹ ਸਵਾਲ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ ਨਾ ਸਿਰਫ ਇਹ ਸਵਾਲ ਇਹ ਆ ਇੱਕ ਪਾਸੇ ਕਿਰਤੀ ਨੇ ਇੱਕ ਪਾਸੇ ਸਰਮਾਇਦਾਰ ਨੇ ਮੈਂ ਸੁਣ ਰਿਹਾ ਆ ਸਾਡੇ ਮੈਂ ਵੀ ਉਸੇ ਧਿਰ ਚ ਰਿਹਾ ਉਹ ਗਰਾਹ ਸਾਹਿਬ ਇਹ ਕਿਰਤੀਆਂ ਨੂੰ ਕਿਰਤੀਆਂ ਖਿਲਾਫ ਲਾਉਣ ਦੀ ਨਹੀਂ ਉਹ ਅਜ ਕੋਈ ਛਾਜਸ਼ ਨਹੀਂ ਕੋਈ ਕਿਰਤੀ ਕਿਰਤੀ ਦੇ ਖਿਲਾਫ ਨਹੀਂ ਲੜਦਾ ਜਿੱਥੇ ਵਿਕਾਸ ਹੁੰਦਾ ਉੱਥੇ ਦੇ ਕਿਰਤੀ ਇੱਕ ਲੇਬਰ ਛੱਡਦੇ ਨੇ ਉੱਥੇ ਸਾਡੇ ਬੱਚੇ ਉਹ ਲੇਬਰ ਕਰਦੇ ਨੇ ਜਿਹੜੀ ਉਹ ਨਹੀਂ ਕਰਦੇ ਟਰੱਕ ਚਲਾਉਂਦੇ ਨੇ ਉਹ ਜਦੋਂ ਇੱਥੇ ਜਿਹੜੇ ਖੁਸ਼ਿਆਰ ਨਹੀਂ ਆਏ ਪੰਜਾਬ ਦੇ ਵਿੱਚ ਕਿਉਂਕਿ ਫਸੇ ਹੋਣੇ ਪਰਮਣਾ ਜ਼ਗੀਰਦਾਰੀ ਵਿਰੋਧ ਤਾਈ ਦੇ ਵਿੱਚ ਮਜ਼ਦੂਰ ਤੇ ਕਿਸਾਨ ਦੀ ਦੁਸ਼ਮਣੀਆਂ ਜੀ ਫਲਾਨਾ ਹਾਲਾਤ ਦੇ ਬਦਲ ਰਾਹੀ ਸਾਹਿਬ ਨੇ ਕਿਹਾ ਵੀ ਪਹਿਲਾਂ ਜੱਟ ਕੇਰੇ ਲੱਗਿਆ ਸੀ ਫੇਰ ਤਾਂ ਲਲਤਾ ਨੂੰ ਇਹ ਲੱਗਿਆ ਵੀ ਸਾਡਾ ਖੇੜਾ ਛੁੱਟ ਗਿਆ ਜੱਟਾਂ ਦੀ ਜਿਹੜੀ ਗੁਲਾਮੀ ਪੀੜੀ ਦਰ ਪੀੜੀ ਹੁੰਦੀ ਸੀ ਹਾਲਾਤ ਬਦਲ ਗਏ ਨੇ ਬਹੁਤ ਮੇਰੇ ਕਹਿਣ ਦਾ ਭਾਵ ਇਹ ਆ ਸਾਡਾ ਸੱਭਿਆਚਾਰ ਵੀ ਆ ਸਾਡੇ ਧਾਰਮਿਕ ਘਟ ਗਣਤੀਆਂ ਦਾ ਸਵਾਲ ਵੀ ਆ ਸਾਡੇ ਜਾਤ ਪਾਤ ਦਾ ਸਵਾਲ ਵੀ ਆ ਇਹਨਾਂ ਗੱਲਾਂ ਦੇ ਪ੍ਰਸੰਗ 'ਚ ਜੇ ਤੁਸੀਂ ਕਿਸੇ ਮਸਲੇ ਨੂੰ ਸੰਬੋਧਨ ਹੋਵੋਗੇ ਫਿਰ ਸਹੀ ਰਾਹ ਕੱਢ ਲਾਗੇ ਨਹੀਂ ਤਾਂ ਲਲਕਰੇ ਤਾਂ ਵੱਜੇ ਰਹੇ ਨੇ ਹੋਰ ਵਜਾਵਾਂਗੇ ਆਪਾਂ ਕੋਈ ਬੜਾ ਫਰਕ ਨਹੀਂ ਪੈਣਾ ਧੰਨਵਾਦ